थो। बार चलियाना चलियान न शरीर का इकर इकर हुआ फे पटा ज्ञानी बुजा है सत सुधराम संतोष का कर्म अगर ਰਤਵਾ ਸਾਪੁਰਾ ਸੁ ਕਫੇ ਦਾ ਸਤਿਗਿਰਤਵਾ ਆ ਜਬ ਰਤ ਅਭਨ ਕ ਬਲਜਿੰਦਰ ਸਿੰਘ ਜੀ ਜਦ ਤੁਸੀਂ ਕਦੋਂ ਤੋਂ ਜਾ ਰਹੇ ਹੋ ਔਰ ਕਿਸ ਤਰ੍ਹਾਂ ਦਾ ਉਤਸ਼ਾਹ ਹੁੰਦਾ ਹੈ ਇਹ 10 12 ਸਾਲ ਤੋਂ ਦਾਸ ਸੰਗਤ ਦੇ ਨਾਲ ਜਾ ਰਿਹਾ ਹੈ ਤੇ ਇਹ ਸੰਗਤ ਦਾ ਅਤਿ ਸਾਧ ਦੇਖਣੀ ਵਾਲਾ ਹੁੰਦਾ ਹੈ ਜਦਾਂ ਕਲਗੀਆਂ ਵਾਲਨ ਆਪ ਹੀ ਲਈ ਜਾ ਰਿਹਾ ਹੈ ਵੀ ਕਿਸੇ ਦੇ ਪੈਰ ਹੀ ਨਹੀਂ ਜਦਾਂ ਧਰਤੀ ਤੇ ਲੱਗਦੇ ਜਿੰਨੀ ਗਰਮੀ ਹੁੰਦੀ ਹੈ ਜਿੰਨਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਕ ਕਠਨ ਯਾਤਰਾ ਹੈ ਤੇ ਜਿੰਨੀਆਂ ਵਰਦ ਵਰਦ ਵਚਤਾ ਦੇ ਵਿੱਚ ਸਾਡੀਆਂ ਮਾਵਾਂ ਨੇ ਸਾਡੇ ਬਜ਼ੁਰਗ ਨੇ ਤੇ ਕਈ ਵਾਰੀ ਸੋਚੀਦਾ ਜੇ ਤੁਸੀਂ ਘਰ ਦੇ ਵਿੱਚ ਹੁੰਦੇ ਆ 10 ਕਦਮ ਵੀ ਚੱਲ ਨਹੀਂ ਸਕਦੇ ਗਰਮੀ ਦੇ ਵਿੱਚ ਪਰ ਗੁਰੂ ਦੀ ਬਖਸ਼ਿਸ਼ ਰਹਿਮਤ ਹੈ 35 40 ਕਿਲੋਮੀਟਰ ਰੋਜ਼ ਇਹ ਸਫ਼ਰ ਤੈਅ ਕਰਨਾ ਉਤੋਂ ਗਰਮੀ ਉਹਦਾ ਵੀ ਪੂਰੀ ਰੁੱਤ ਹੈ ਜੂਨ ਦਾ ਮਹੀਨਾ ਹੈ ਤੇ ਗੁਰੂ ਦੀ અપਾਰ ਬਖਸ਼ਿਸ਼ ਹੈ ਰਹਿਮਤ ਹੈ ਵੀ ਗੁਰੂ ਆਪ ਹੀ ਇਸ ਅੰਗ ਸੰਗ ਸਾਈ ਹੈ ਕਲਗੀਆਂ ਦਾ ਪਾਸ਼ਾ ਜਿਸ ਤਰ੍ਹਾਂ ਸੰਗਤ ਜਾਂਦੀ ਹੈ ਤੇ ਜਦੋਂ ਸੰਗਤਾਂ ਨਮਸਕਾਰ ਕਰਦੀਆਂ ਕਿ ਗੱਡੀ ਤੇ ਲੰਘਦੀਆਂ ਤੇ ਉਹਨਾਂ ਦੇ ਕੋਲੋਂ ਥੱਲੇ ਸ਼ੀਸ਼ਾ ਵੀ ਨਹੀਂ ਹੁੰਦਾ ਵੀ ਏਸੀ ਦੇ ਵਿੱਚ ਬੈਠੇ ਨੇ ਗਰਮੀ ਲੱਗਦੀ ਆ ਪਰ ਧੰਨ ਨੇ ਗੁਰੂ ਦੇ ਪਿਆਰੇ ਜਿਨ੍ਹਾਂ ਦਾ ਇਤਸਾਹ ਇੰਨਾ ਕੀ ਆ ਵੀ ਨਾ ਉਹਨਾਂ ਨੂੰ ਗਰਮੀ ਲੱਗਦੀ ਆ ਨਾ ਉਹਨਾਂ ਨੂੰ ਥਕਾਵਟ ਹੁੰਦੀ ਆ ਵਾਹਿਗੁਰੂ ਵਾਹਿਗੁਰੂ ਕਰਦੇ ਆ ਸਿਮਰਨ ਕਰਦੇ ਆ ਕਦਮ ਕਦਮ ਨਾਮ ਸਿਮਰਨ ਕਰਦੇ ਆ ਸੰਗਤਾਂ ਉਸ ਆਪਣੇ ਪਰਵਤ ਘਾਰਵਾਲ ਜਾ ਰਹੀਆਂ ਨੇ ਜੋ 2 ਜੂਨ ਨੂੰ ਅਰਦਾਸ ਕਰਕੇ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਸਤਗੁਰਾਂ ਦੇ ਚਰਨਾਂ ਦੇ ਵਿੱਚ ਵੀ ਪਾਤਸ਼ਾਹ ਸ੍ਰੀ ਹੇਮਕੋਨ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰਿਓ ਤੇ ਪਾਤਸ਼ਾਹ ਕਿਰਪਾ ਕਰਦੇ ਨੇ ਕਲਗੀਆਂ ਵਾਲਾ ਨਾਲ ਹੀ ਸਾਡੇ ਚੱਲਦਾ ਏ ਕਿਉਂਕਿ ਕੋਈ ਮਾਣ ਵਡਿਆਈ ਨਹੀਂ ਕਿਸੇ ਦੀ ਵੀ ਮੈਂ ਚੱਲ ਰਿਆ ਹਾਂ ਜੇ ਤੇ ਕੋਈ ਕਵੇ ਵੀ ਮੈਂ ਚੱਲ ਰਿਆ ਹਾਂ ਤੇ ਉਹ 10 ਕਦਮ ਨਹੀਂ ਚੱਲ ਸਕਦਾ ਇਹ ਤੇ ਗੁਰੂ ਪਾਸ ਆਪ ਹੀ ਸੰਗਤਾਂ ਦੇ ਉੱਤੇ ਆਪਣਾ ਮਿਹਰ ਪ੍ਰਯਾਤ ਰੱਖ ਕੇ ਖੜ ਰਹੇ ਨੇ ਤੇ ਗੁਰੂ ਦੀ ਬੜੀ ਬਖਸ਼ਿਸ਼ ਹੈ ਸੰਗਤਾਂ ਤੇ ਬੜੀ ਬਖਸ਼ਿਸ਼ ਹੈ ਗੁਰੂ ਦੀ ਜਿਹੜੀ ਇਹ ਮਾਲਕ ਇਹਨਾਂ ਸੰਗਤਾਂ ਨੂੰ ਆਪਣੇ ਦਰਸ਼ਨ ਦਦਾਰੇ ਕਰਾਉਂਦੇ ਨੇ ਸ੍ਰੀ ਹੇਮਕੋਨ ਸਾਹਿਬ ਜੀ ਦੇ ਜੋ ਬੜਾ ਚਾਹ ਹੁੰਦਾ ਜੂੰ ਜੂੰ ਲੱਗੇ ਸ੍ਰੀ ਹੇਮਕੋਨ ਸਾਹਿਬ ਆ ਜਾਂਦਾ ਏ ਤੂੰ ਤੂੰ ਹੀ ਸੰਗਤਾਂ ਦੇ ਵਿੱਚ ਚਾਹ ਉਨ੍ਹਾਂ ਹੀ ਸੰਗਤਾਂ ਦੇ ਵਿੱਚ ਇਤਸਾਬ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕੋਈ ਠਕਾਵਟ ਨਹੀਂ ਇਹਨਾਂ ਨੂੰ ਖੁਸ਼ੀ ਹੁੰਦੀ ਆ ਵੀ ਗੁਰੂ ਦੇ ਦਵਾਰੇ ਜਾ ਰਹੇ ਆ ਜਿਉਂ ਚੱਲਦੇ ਆ ਚੱਲਦੇ ਆ ਸੰਗਤਾਂ ਦੇ ਪੈਰਾਂ ਦੇ ਵਿੱਚ ਸਾਲੇ ਵੀ ਪੈ ਜਾਣੇ ਤੇ ਇਹ ਗੁਰੂ ਦੀ ਬਖਸ਼ਿਸ਼ ਹੈ ਵੀ ਨਾ ਸਾਨੂੰ ਉਹਨਾਂ ਸਾਲਿਆਂ ਦੀ ਪਰਵਾਹ ਨਾ ਗਰਮੀ ਦੀ ਪਰਵਾਹ ਨਾ ਸਫ਼ਰ ਦੀ ਪਰਵਾਹ ਨਾ ਉੱਤੋਂ ਧੁੱਪ ਦੀ ਪਰਵਾਹ ਕਿਉਂਕਿ ਉੱਤੋਂ ਵੀ ਧੁੱਪ ਤੇ ਥੱਲੋਂ ਵੀ ਸਰਕ ਗਰਮ ਫਿਰ ਵੀ ਗੁਰੂ ਦੀ ਬਖਸ਼ਿਸ਼ ਹੈ ਕਿਉਂ ਕਿਉਂਕਿ ਉਹਦਾ ਨਾਮ ਹੀ ਇੰਨਾ ਠੰਡਾ ਏ ਪੀ ਧੁੱਪ ਦੀ ਪਰਵਾਹ ਹੀ ਨਹੀਂ ਹੁੰਦਾ ਮਾਲ ਕਿਰਪਾ ਕਰੇ ਇਸੇ ਤਰ੍ਹਾਂ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਜੀ ਇਹ 1994 ਸ਼ੁਰੂ ਕੀਤੀ ਸੀ ਸਰਬਾਦੇ ਭਲੇ ਵਾਸਤੇ ਇਹ ਯਾਤਰਾ ਜਿਹੜੀ ਕੀਤੀ ਜਾਂਦੀ ਆ ਕਦਮ ਕਦਮ ਨਾਮ ਸੰਮਰਨ ਕਰਦੇ ਆ ਹੋਇਆ ਜੀ ਤੇ ਇਹਦਾ ਨਿਤਕਰਮ ਯਾਤਰਾ ਦਾ ਜਿਹੜਾ ਹੈਗਾ ਉਹ ਰਾਤ ਸੰਗਤ 12 ਵਜੇ ਉੱਠਦੀ ਆ 1:30 ਵਜੇ ਤੱਕ ਇਸ਼ਨਾਨ ਕਰਕੇ ਜੋ ਤਿਆਰ ਹੁੰਦੇ ਆ 1:30 ਵਜੇ ਤੱਕ ਹਲਵਾਈ ਆਪਣੇ ਨਾਲ ਹੁੰਦੇ ਨੇ ਉਹ ਨਾਸ਼ਤਾ ਤਿਆਰ ਕਰਦੇ ਨੇ ਨਾਸ਼ਤਾ ਤਿਆਰ ਕਰਕੇ 2 ਵਜੇ ਸੰਗਤ ਮੀਂ ਚਖੜਨੇਰੀ ਜਿਓ ਵੀ ਆਪਾਂ ਚੱਲ ਬਣਾ ਹੁੰਦਾ ਜੀ 2 ਵੇ ਚੱਲ ਕੇ ਡੇਢ ਘੰਟੇ ਤੱਕ ਸਤਨਾਮ ਵਾਹਿਗੁਰਦਾਨ ਨਰੋਲ ਜਾਪ ਕਰਨਾ ਉਸ ਤੋਂ ਬਾਅਦ ਨਿਤਨੇਮ ਦੀਆਂ ਬਾਣੀਆਂ ਦੇ ਪਾਠ ਜਿਹੜੇ ਸ਼ੁਰੂ ਹੋ ਜਾਂਦੇ ਨੇ ਉਸ ਤੋਂ ਬਾਅਦ ਹਲਵਾਈ ਜਿਹੜੇ ਆਪਣਾ ਹੈਵੀ ਨਾਸ਼ਤਾ ਪਿੱਛੇ ਲੈ ਕੇ ਆਉਂਦੇ ਨੇ ਤੇ ਇਸ ਸਮੇਂ ਮਤਲਬ ਆਪਾਂ ਨਾਸ਼ਾ ਛਾ ਕੇ ਅੱਗੋਂ ਚੱਲ ਪੈਂਦੇ ਆ ਸਾਦੀ ਵਾਲ ਦੇ ਕੀਰਤਨ ਹੋਰ ਕਥਾ ਵਿਚਾਰਾ ਜੋ ਵੀ ਮਤਲਬ ਸੰਗਤ ਨੂੰ ਠੀਕ ਆ ਜੀ ਇਸ ਤਰ੍ਹਾਂ ਕਰਨਾ ਕਰਨਾ ਅਸੀਂ 10 11 ਵਜੇ ਤੱਕ ਆਪਣਾ 22 24 ਕਿਲੋਮੀਟਰ ਸਫਲਤਾ ਕਰ ਲੀਦਾ ਦੁਪਹਿਰ ਨੂੰ ਸਾਡੀ ਰੈਸਟ ਹੁੰਦੀ ਆ ਥੋੜੀ ਜਿਹੀ 3 ਵਜੇ ਤੱਕ ਸੰਗਤਾਂ ਨੂੰ ਤਸੀਨਾ ਜਹਾਣ ਗਾ ਗਰਮੀ ਦੇ ਵਿੱਚ ਕੱਪੜੇ ਕੁੱਪੜੀ ਦਾ ਸੁਚੇ ਹੋਣਾ ਆਪਣਾ ਹੋਣਾ ਤੁਹਾਨੂੰ ਹੁੰਦਾ ਨਾ ਕਿ ਰੈਸਟ ਕਰਕੇ 3 ਵਜੇ ਆਪਾਂ ਫਿਰ ਚੱਲ ਪੈਂਦੇ ਆ ਚੱਲਦੇ ਆਈ ਸੁਖਮਨੀ ਸਾਹਿਬ ਦੇ ਪਾਰਸ਼ੇਵਰੋਂ ਆਰੰਭ ਹੋ ਜਾਂਦੇ ਨੇ ਸੰਗਤ ਰੂਪ ਦੇ ਵਿੱਚ ਤੇ ਉਸ ਤਰ੍ਹਾਂ ਹੀ ਸ਼ਾਮ ਨੂੰ ਮੂਲੇ ਦਾ ਰਹਿਲਾ ਸਾਫ਼ ਕਰਕੇ ਸੰਗਤ ਜੜੇ ਰਾਤ ਪੂਰੀ 7 7:30 8 ਵਜੇ ਤੱਕ ਮੁੰਨੇ ਆਪਣੇ ਪੁਲਾ ਦੇ ਪਹੁੰਚ ਜੀ ਚਾਰ ਇੰਡਾ ਇੰਤਜ਼ਾਰ ਰਹਿੰਦਾ ਵਾ ਤੇ ਕਿਸ ਤਰ੍ਹਾਂ ਮਨੋਪਰਵਾਹ ਇਹ ਤੇ ਵੇਖਿਆ ਮਨਦਾ ਜੀ ਹੁਣ ਤੁਸੀਂ ਹਸਾ ਲਓ ਵੀ ਇਨੀ ਗਰਮੀ ਵਿੱਚ ਘਰੋਂ ਨਿਕਲਣਗਾ ਕਹਿੰਦਾ ਸੰਗਤਾਂ ਦੇਖੋ ਮੱਲਕ ਕਿਰਪਾਈ ਸਾਰੀ ਚੜੀ ਆ ਕੋਸ ਤੇ ਇਥੋਂ ਮਤਲਬ ਜਨਾ ਅਗੇ ਗਏ ਜਿਆਦਾ ਕੋਨਾਂ ਨੂੰ ਮੱਲੇ ਰਾਤ ਨੂੰ ਮੁੰਦੇ ਆਪਣਾ ਲਾਗੀ ਜਾ ਕੇ ਘਰ ਵਿੱਚ ਜੋ ਹੋਉਂਦੇ ਜਾਂ ਕਈ ਕੰਮ ਹੁੰਦੇ ਜੂਰੇ ਕੰਮ ਦੱਸਾਂਗੇ ਜਿਹੜੀ ਲਗਭਗ 100 700 ਦੇ ਕਿਪ ਜਿਹੜੀ ਉਹ ਉੱਥੇ ਜਿਹੜੀ ਆ ਜਦੋਂ ਦਰਸ਼ਨ ਕਰਨ ਦੇ ਜਾਂਦੇ ਪਹੁੰਚਦੀ ਹੈ ਇਸ ਤੋਂ ਬਾਅਦ ਸਾਨੂੰ ਸੰਗਤ ਜਿਹੜੀ ਖੰਦੀ ਪ੍ਰੋਬਲਮ ਖੜੀ ਹੁੰਦੀ ਹੈ ਕਿਉਂਕਿ ਉਹ ਪਹਾੜਾਂ ਦੇ ਵਿੱਚ ਜਗਾੜੀ ਬਹੁਤ ਘੱਟ ਮਿਲਦੀ ਹੈ ਰਹਿਣ ਵਾਸਤੇ ਜਗਾਹ ਚਾਹੀਦੀ ਚਾਹੀਦੀ ਹਨ ਗਰਮੀ ਮੌਸਮ ਆਵਾਗ ਜਾਂ ਹੋਰ ਸੰਕਟ ਹੁੰਦੀ ਹੈ ਉਹਨਾਂ ਚ ਉਹ ਵੇਖ ਕੇ ਕਹਿੰਦੇ ਹੱਸੋ ਮੈਂ ਤੁਹਾਨੂੰ ਤਾਂ ਨਹੀਂ ਗੀ ਮਾਰਦਾ ਸ਼ੁਕਰਾਨੇ ਕਰਦੇ ਸ਼ੁਕਰ ਹੈ ਗੁਰੂ ਦੀ ਕਿਰਪਾ ਕੀ થી ਇਹ ਸੰਗਤਾ ਦਰਸ਼ਨ ਹੋਏ ਨੇ ਉਹਨਾ ਗੁਰੂ ਮਹਾਰਾਜ ਦਰਸ਼ਨ ਹੋਏ ਨੇ ਇਹਨਾਂ ਸਮਝਦੇ ਮੈਂ ਆਪਣੇ ਰੋਡ ਭਾਗੀ ਸਮਝਦੇ ਨੇ ਜੀ ਉਹਦੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜੀ ਸੰਗਤ ਡੇਰਾ ਬਾਬਾ ਨਾਲ 2 ਜੂਨ ਨੂੰ ਜਿਹੜੀ ਪੈਦਲ ਜਾਤਾ ਆਰੰਭ ਹੋਈ ਸੀ ਅੱਜ 10 ਦੇ ਗ੍ਰਹਿ ਵਿਖੇ ਬਟਾਲੇ ਪਹੁੰਚੀ ਏ ਅਸੀਂ ਬੜਾ ਖੁਸ਼ ਹੰਤ ਪਰਿਵਾਰ ਵਾਂ ਵੀ ਇਹ ਸੰਗਤ ਦੇ ਦਰਸ਼ਨ ਕਰਕੇ ਸਾਨੂੰ ਬੜੀ ਖੁਸ਼ੀ ਹੋਈ ਏ ਇਹਨਾਂ ਦੀ ਜਿੰਨੇ ਵੀ ਜੋਗੇ ਸੇਵਾ ਕੀਤੀ ਏ ਗਾਾਂ ਵੀ ਤੁਸੀਂ ਵੇਖ ਲਓ ਜਿੰਨਾ ਜਿੰਨਾ ਗਾਂ ਜਾਣਾ ਓਨੇ ਓਨੇ ਵੱਡੇ ਕਾਫਲੇ ਬੰਦੇ ਜਾਂਦੇ ਨੇ ਡਾਕਟਰ ਗੁਰਦੇਵ ਸਿੰਘ ਉਹਨਾਂ ਦਾ ਬਹੁਤ ਤਗੜਾ ਉਪਰਾਲਾ ਵਾ ਜਿਹੜੀ ਸੰਗਤ ਨੂੰ ਇੰਨਾ ਲੈ ਕੇ ਉਤਸ਼ਾਹ ਕੀਤਾ ਤੇ ਬਟਾਲੇ ਦੇ ਵਿੱਚ ਇੱਕ ਨਹੀਂ अनेका ਥਾਵਾਂ ਤੇ ਇਹਨਾਂ ਦਾ ਪੜਵਾ ਸਵਾਗਤ ਹੁਣਾਵਾ ਮੈਂ ਆਪਣੇ ਵੱਲੋਂ ਇਹਨਾਂ ਨੂੰ ਦਿਲ ਦੀਆਂ ਗਰਾਈਆਂ ਤੋਂ ਜੀ ਆਇਆਂ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜੀ ਪੈਦਲ ਯਾਤਰਾ ਹੈ ਦਸਵੇਂ ਪਾਤਸ਼ਾਹ ਨੇ ਪਿਛਲੇ ਜਨਮ ਵਿੱਚ ਉੱਥੇ ਤਪ ਕੀਤਾ ਹੈ ਜਿੰਨੇ ਵੀ ਦੇਵੀ ਦੇਵਤੇ ਪੀਰ ਪਗੰਬਰ ਆਏ ਨੇ ਉਹਨਾਂ ਨੇ ਆਪਣੀ ਕਹਾਣੀ ਆਪ ਨੇ ਲਿਖੀ ਕੇਵਲ ਦਸਵੇਂ ਪਾਤਸ਼ਾਹ ਹੋਏ ਨੇ ਜਿਨ੍ਹਾਂ ਨੇ ਆਪਣੀ ਕਹਾਣੀ ਸੰਸਾਰ ਤੇ ਆਉਣ ਦੀ ਆਪ ਲਿਖੀ ਹੈ ਆਪ ਕਿਰਪਾ ਕਰਦੇ ਨੇ ਹੇਮਕੁੰਟ ਪਰਬਤ ਹੈ ਜਹਾਂ ਸਪਤ ਸਿਰਿੰਗ ਸੋਬਤ ਹੈ ਤਹਾਂ ਤੈ ਹਮ ਅਦਕ ਤਪੱਸਿਆ ਸਾਦੀ ਮਹਾਕਾਲ ਕਾਲ ਕਾ ਅਰਾਧਿ ਉਹ ਆਪਣੀ ਵੀ ਗੱਲ ਕਰਦੇ ਨੇ ਪੰਡ ਰਾਗ ਜਹ ਜੋਗ ਕਮਾਵਾ ਉਥੇ ਪਾਂਡੂਆ ਨੇ ਵੀ ਕਦੇ ਜੋਗ ਕਮਾਇਆ ਪ੍ਰਮਾਤਮਾ ਦਾ ਜਦੋਂ ਆਪਾਂ ਉਥੇ ਜਾਣਾ ਹੈ ਉਥੇ ਸਾਨੂੰ ਇਹੀ ਉਤਸ਼ਾਹ ਮਿਲਦਾ ਹੈ ਪਈ ਇੱਥੇ ਪ੍ਰਮਾਤਮਾ ਦਾ ਨਾਮ ਲਈਏ ਤੇ ਜੇ ਜਾ ਕੇ ਆਪਾਂ ਆਗੇ ਤੇ ਪ੍ਰਮਾਤਮਾ ਦਾ ਨਾਮ ਲਿਆ ਫੇਰ ਨਹੀਂ ਕੋਈ ਫਰਕ ਇੱਕ ਤੇ ਮਾਰੇ ਲਿਖਤੀ ਤੌਰ ਤੇ ਸਾਨੂੰ ਇਹਨੇ ਇਹਾ ਮੋਰ ਆਗਿਆ ਸੁਣੋ ਰੇ ਪਿਆਰੇ ਬਿਨਾ ਤੇਗ ਕੇ ਸੰਦਿਓ ਆਨੰਦਦਾਰੇ ਜਿਹੋ ਜਿਹਾ ਸਾਨੂੰ ਰੂਪ ਪਰਮਾਤਮਾ ਨੇ ਦਿੱਤਾ ਨਾ ਉਹੋ ਜੇ ਬੰਦੇ ਨੂੰ ਚੰਗਾ ਲੱਗੇ ਕਿਉਂਕਿ ਕੋਈ ਕਿਸੇ ਦਾ ਧਰਮ ਨਹੀਂ ਕੋਈ ਕਿਸੇ ਦਾ ਨਹੀਂ ਜਦੋਂ ਮਾਤਾ ਦੇ ਪੇੜ ਚੋਂ ਹੁੰਨੇ ਆ ਸਾਰੇ ਜੈਸੀ ਉਪਜਾਏ ਪੇੜ ਤੇ ਪਰਮਾਤਮਾ ਦੇ ਤੈਸੀ ਨਿਭਹਿ ਓੜ ਹੀਰਾ ਕਿਸ ਕਾ ਬਪੜਾ ਪੁੱਜੇ ਨਾ ਰਤਨ ਕਰੋੜ ਇਸ ਕਰਕੇ ਸਾਨੂੰ ਉਥੋਂ ਜਾ ਕੇ ਇਤਸਾਹ ਮਿਲਦਾ ਪਈਂ ਜਾ ਕੇ ਜਦੋਂ ਮਹਾਰਾਜ ਕਹਿੰਦੇ ਨੇ ਇਹ ਵਿਦ ਕਰਤ ਤਪੱਸਿਆ ਪਿਓ ਦ્વੈ ਤੇ ਇੱਕ ਰੂਪ ਹੋਏ ਗਿਓ ਜਿਵੇਂ ਹੁਣ ਤੁਹਾਡੇ ਤੇ ਜੋ ਪ੍ਰਮਾਤਮਾ 'ਚ ਫਰਕ ਹੈ ਸਾਡੇ 'ਚ ਉਹਦਾ ਪ੍ਰਮਾਤਮਾ ਦਾ ਨਾਮ ਜਪਦੇ ਜਪਦੇ ਆਪਾਂ ਇੱਕ ਹੋਣਾ ਹੈ ਇਸ ਕਰਕੇ ਉਥੋਂ ਸਾਨੂੰ ਜਾ ਕੇ ਇਤਸਾਹ ਮਿਲਦਾ ਹੈ